ਦੋਸਤੋ, ਸਵਾਲ ਨੰਬਰ ਇੱਕ, ਕਾਲੀ ਮੌਤ ਕਿਸ ਨੂੰ ਕਹਿੰਦੇ ਹਨ? ਤੁਹਾਡੇ ਆਪਸ਼ਨ ਹਨ ਏਡਜ਼, ਟੀਬੀ, ਪਲੇਗ ਅਤੇ ਕੈਂਸਰ। ਇਸ ਦਾ ਸਹੀ ਜਵਾਬ ਹੈ ਪਲੇਗ। ਸਵਾਲ ਨੰਬਰ ਦੋ, ਇਹਨਾਂ ਵਿੱਚੋਂ ਕਿਹੜੀ ਇੱਕ ਅਸਵਸਥ ਆਦਤ ਹੈ? ਤੁਹਾਡੇ ਆਪਸ਼ਨ ਹਨ ਜ਼ਿਆਦਾ ਪਾਣੀ ਪੀਣਾ, ਬਿਨਾਂ ਹੱਥ ਧੋਤੇ ਰੋਟੀ ਖਾਣਾ, ਰਲ ਮਿਲ ਕੇ ਖਾਣਾ ਅਤੇ ਦਿਨ ਵਿੱਚ ਦੋ ਵਾਰ ਨਹਾਉਣਾ। ਇਸ ਦਾ ਸਹੀ ਜਵਾਬ ਹੈ ਬਿਨਾਂ ਹੱਥ ਧੋਤੇ ਰੋਟੀ ਖਾਣਾ। ਸਵਾਲ ਨੰਬਰ ਤਿੰਨ, ਨਿਰਣੇ ਕਾਲਜੇ ਪਾਣੀ ਪੀਣ ਨਾਲ ਕਿਹੜੀ ਬਿਮਾਰੀ ਠੀਕ ਹੁੰਦੀ ਹੈ? ਤੁਹਾਡੇ ਆਪਸ਼ਨ ਹਨ ਪੱਥਰੀ, ਕਿਡਨੀ, ਸ਼ੂਗਰ ਅਤੇ ਕੈਂਸਰ। ਇਸ ਦਾ ਸਹੀ ਜਵਾਬ ਹੈ ਕਿਡਨੀ। ਸਵਾਲ ਨੰਬਰ ਚਾਰ, ਮਨੁੱਖ ਦੇ ਸਿਰ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ? ਤੁਹਾਡੇ ਆਪਸ਼ਨ ਹਨ ਬਾਈ ਹੱਡੀਆਂ, ਤੀਹ ਹੱਡੀਆਂ, ਬਾਰਾਂ ਹੱਡੀਆਂ ਅਤੇ ਸੋਲਾਂ ਹੱਡੀਆਂ। ਇਸ ਦਾ ਸਹੀ ਜਵਾਬ ਹੈ ਬਾਈ ਹੱਡੀਆਂ। ਸਵਾਲ ਨੰਬਰ ਪੰਜ, ਚਾਹ ਪੀਣ ਨਾਲ ਕਿਹੜੀ ਬਿਮਾਰੀ ਹੁੰਦੀ ਹੈ? ਤੁਹਾਡੇ ਆਪਸ਼ਨ ਹਨ ਪੇਟ ਦਰਦ, ਪਾਇਰੀਆ, ਕਬਜ਼ ਅਤੇ ਸ਼ੂਗਰ। ਇਸ ਦਾ ਸਹੀ ਜਵਾਬ ਹੈ ਪਾਇਰੀਆ। ਸਵਾਲ ਨੰਬਰ ਛੇ, ਜਲਿਆਂਵਾਲਾ ਬਾਗ ਹੱਤਿਆਕਾਂਡ ਕਦੋਂ ਹੋਇਆ ਸੀ? ਤੁਹਾਡੇ ਆਪਸ਼ਨ ਹਨ ਉੱਨੀ ਸੌ ਬਾਈ, ਉੱਨੀ ਸੌ ਸੰਤਾਲੀ, ਉੱਨੀ ਸੌ ਉੱਨੀ ਅਤੇ ਉੱਨੀ ਸੌ ਸਤਵੰਜਾ। ਇਸ ਦਾ ਸਹੀ ਜਵਾਬ ਹੈ ਉੱਨੀ ਸੌ ਉੱਨੀ। ਸਵਾਲ ਨੰਬਰ ਸੱਤ, ਪੂਰੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਸਕੂਲ ਕਿੱਥੇ ਹਨ? ਤੁਹਾਡੇ ਆਪਸ਼ਨ ਹਨ ਫਰਾਂਸ, ਭਾਰਤ, ਇੰਗਲੈਂਡ ਅਤੇ ਨਿਊਜ਼ੀਲੈਂਡ। ਇਸ ਦਾ ਸਹੀ ਜਵਾਬ ਹੈ ਭਾਰਤ। ਸਵਾਲ ਨੰਬਰ ਅੱਠ, ਦਸ ਰੁਪਏ ਦਾ ਸਿੱਕਾ ਬਣਾਉਣ ਵਿੱਚ ਕਿੰਨਾ ਖਰਚ ਆਉਂਦਾ ਹੈ? ਤੁਹਾਡੇ ਆਪਸ਼ਨ ਹਨ ਤਿੰਨ ਰੁਪਏ, ਪੰਜ ਰੁਪਏ, ਇੱਕ ਰੁਪਏ ਅਤੇ ਸੱਤ ਰੁਪਏ। ਇਸ ਦਾ ਸਹੀ ਜਵਾਬ ਹੈ ਪੰਜ ਰੁਪਏ। ਸਵਾਲ ਨੰਬਰ ਨੌ, ਕੇਲੇ ਵਿੱਚ ਲਗਭਗ ਕਿੰਨੇ ਪ੍ਰਤੀਸ਼ਤ ਪਾਣੀ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਪੈਂਤੀ ਪ੍ਰਤੀਸ਼ਤ, ਚਾਲੀ ਪ੍ਰਤੀਸ਼ਤ, ਪਝੱਤਰ ਪ੍ਰਤੀਸ਼ਤ ਅਤੇ ਪੰਜਾਹ ਪ੍ਰਤੀਸ਼ਤ। ਇਸ ਦਾ ਸਹੀ ਜਵਾਬ ਹੈ ਪਝੱਤਰ ਪ੍ਰਤੀਸ਼ਤ। ਸਵਾਲ ਨੰਬਰ ਦਸ, ਇੱਦਾਂ ਦਾ ਕਿਹੜਾ ਪੰਛੀ ਹੈ ਜੋ ਰਾਤ ਭਰ ਰੋਂਦਾ ਹੈ? ਤੁਹਾਡੇ ਆਪਸ਼ਨ ਹਨ ਉੱਲੂ, ਇੱਲ, ਚਕੋਰ ਅਤੇ ਕਾਂ।
ਇਸ ਦਾ ਸਹੀ ਜਵਾਬ ਹੈ ਚਕੋਰ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਵਾਲ ਨੰਬਰ ਗਿਆਰਾਂ, ਗਰੀਬਾਂ ਦੀ ਗਾਂ ਕਿਸ ਨੂੰ ਕਿਹਾ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਬੱਕਰੀ ਨੂੰ, ਮੱਝ ਨੂੰ, ਗਾਂ ਨੂੰ ਅਤੇ ਹਥਨੀ ਨੂੰ। ਇਸ ਦਾ ਸਹੀ ਜਵਾਬ ਹੈ ਬੱਕਰੀ ਨੂੰ। ਸਵਾਲ ਨੰਬਰ ਬਾਰਾਂ, Frizz ਦਾ ਪਾਣੀ ਪੀਣ ਨਾਲ ਕਿਹੜੀ ਬਿਮਾਰੀ ਹੁੰਦੀ ਹੈ? ਤੁਹਾਡੇ ਆਪਸ਼ਨ ਹਨ ਮਲੇਰੀਆ, ਥਾਇਰਾਇਡ, ਕਬਜ਼ ਅਤੇ ਗਠੀਆ। ਇਸ ਦਾ ਸਹੀ ਜਵਾਬ ਹੈ ਕਬਜ਼। ਸਵਾਲ ਨੰਬਰ ਤੇਰਾਂ, ਕਿਹੜਾ ਪੰਛੀ ਕਦੇ ਵੀ ਆਪਣਾ ਰਸਤਾ ਨਹੀਂ ਭੁੱਲਦਾ? ਤੁਹਾਡੇ ਆਪਸ਼ਨ ਹਨ ਤੋਤਾ, ਮੋਰ, ਬਾਜ ਅਤੇ ਕਬੂਤਰ। ਇਸ ਦਾ ਸਹੀ ਜਵਾਬ ਹੈ ਕਬੂਤਰ। ਸਵਾਲ ਨੰਬਰ ਚੌਦਾਂ, ਸ਼ੈਂਪੂ ਦਾ ਆਵਿਸ਼ਕਾਰ ਕਿਸ ਦੇਸ਼ ਵਿੱਚ ਹੋਇਆ ਸੀ? ਤੁਹਾਡੇ ਆਪਸ਼ਨ ਹਨ ਰਸ਼ੀਆ, ਭਾਰਤ, ਨਿਊਜ਼ੀਲੈਂਡ ਅਤੇ ਚੀਨ। ਇਸ ਦਾ ਸਹੀ ਜਵਾਬ ਹੈ ਭਾਰਤ। ਸਵਾਲ ਨੰਬਰ ਪੰਦਰਾਂ, ਫੁੱਲਾਂ ਦੀ ਰਾਣੀ ਕਿਸ ਫੁੱਲ ਨੂੰ ਕਿਹਾ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਸਤਵਰਗ, ਗੇਂਦਾ, ਚਮੇਲੀ ਅਤੇ ਗੁਲਾਬ। ਇਸ ਦਾ ਸਹੀ ਜਵਾਬ ਹੈ ਚਮੇਲੀ। ਸਵਾਲ ਨੰਬਰ ਸੋਲਾਂ, ਇੰਦਰਧਨੁਸ਼ ਵਿੱਚ ਕੁੱਲ ਕਿੰਨੇ ਰੰਗ ਹੁੰਦੇ ਹਨ? ਤੁਹਾਡੇ ਆਪਸ਼ਨ ਹਨ ਸੱਤ ਰੰਗ, ਦੋ ਰੰਗ, ਗਿਆਰਾਂ ਰੰਗ ਅਤੇ ਪੰਜ ਰੰਗ। ਇਸ ਦਾ ਸਹੀ ਜਵਾਬ ਹੈ ਸੱਤ ਰੰਗ। ਸਵਾਲ ਨੰਬਰ ਸਤਾਰਾਂ, ਉਂਗਲੀ ਕਰਨਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਚੋਰੀ ਕਰਨਾ, ਭੀਖ ਮੰਗਣਾ, ਪਕੜ ਵਿੱਚ ਨਾ ਆਉਣਾ ਅਤੇ ਦੋਸ਼ ਲਾਉਣਾ। ਇਸ ਦਾ ਸਹੀ ਜਵਾਬ ਹੈ ਦੋਸ਼ ਲਾਉਣਾ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਵਾਲ ਨੰਬਰ ਅਠਾਰਾਂ, ਗਾਂ ਦੇ ਦੁੱਧ ਵਿੱਚ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ vitamin C, vitamin A, vitamin K ਅਤੇ ਵਿਟਾਮਿਨ ਬੀ। ਇਸ ਦਾ ਸਹੀ ਜਵਾਬ ਹੈ ਵਿਟਾਮਿਨ ਸੀ। ਸਵਾਲ ਨੰਬਰ ਉੱਨੀ, ਭਾਰਤ ਵਿੱਚ ਚਾਹ ਦਾ ਸਭ ਤੋਂ ਵੱਡਾ ਉਤਪਾਦਕ ਰਾਜ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਦਿੱਲੀ, ਕਲਕੱਤਾ, ਪੰਜਾਬ ਅਤੇ ਅਸਾਮ।
ਇਸ ਦਾ ਸਹੀ ਜਵਾਬ ਹੈ ਅਸਾਮ। ਸਵਾਲ ਨੰਬਰ ਵੀਹ, ਕਿਸ ਧਾਤੂ ਦਾ ਪ੍ਰਯੋਗ ਮਨੁੱਖ ਦੁਆਰਾ ਸਭ ਤੋਂ ਪਹਿਲਾਂ ਕੀਤਾ ਗਿਆ ਸੀ? ਤੁਹਾਡੇ ਆਪਸ਼ਨ ਹਨ ਸੋਨੇ ਦਾ, ਤਾਂਬੇ ਦਾ, ਲੋਹੇ ਦਾ ਅਤੇ ਚਾਂਦੀ ਦਾ। ਇਸ ਦਾ ਸਹੀ ਜਵਾਬ ਹੈ ਤਾਂਬੇ ਦਾ। ਸਵਾਲ ਨੰਬਰ ਇੱਕੀ, ਕਿਹੜਾ ਪੱਤਾ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਤੁਲਸੀ, ਨਿੰਮ, ਧਨੀਆ ਅਤੇ ਪਾਲਕ। ਇਸ ਦਾ ਸਹੀ ਜਵਾਬ ਹੈ ਪਾਲਕ। ਸਵਾਲ ਨੰਬਰ ਬਾਈ, ਰੈੱਡ ਪਲੈਨਟ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਮਾਰਸ, ਮੂਨ, ਜੁਪੀਟਰ ਅਤੇ ਸਨ। ਇਸ ਦਾ ਸਹੀ ਜਵਾਬ ਹੈ ਮਾਰਸ। ਸਵਾਲ ਨੰਬਰ ਤੇਈ, ਕਿਸ ਦੇਸ਼ ਦੇ ਲੋਕ ਭਾਰਤ ਨਹੀਂ ਘੁੰਮ ਸਕਦੇ? ਤੁਹਾਡੇ ਆਪਸ਼ਨ ਹਨ ਜਾਪਾਨ, ਇੰਗਲੈਂਡ, ਉੱਤਰ ਕੋਰੀਆ ਅਤੇ ਨੇਪਾਲ। ਇਸ ਦਾ ਸਹੀ ਜਵਾਬ ਹੈ ਉੱਤਰ ਕੋਰੀਆ। ਸਵਾਲ ਨੰਬਰ ਚੌਵੀ, ਗਾਂਧੀ ਜੀ ਦੀ ਐਨਕ ਕਿਸ ਦੇਸ਼ ਨੇ ਖਰੀਦੀ ਸੀ? ਤੁਹਾਡੇ ਆਪਸ਼ਨ ਹਨ ਅਮਰੀਕਾ, ਰੂਸ, ਜਾਪਾਨ ਅਤੇ ਭਾਰਤ। ਦੋਸਤੋ, ਇਸ ਸਵਾਲ ਦਾ ਸਹੀ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।